ਫਿਰ ਮਨ ਦੀਆਂ ਸਾਰੀਆਂ ਗੱਲਾਂ ਸਮਝ ਆ ਜਾਂਦੀਆਂ ਨੇ। ਪਰ ਸਾਡਾ ਉਲਟਾ ਸੁਭਾਅ ਹੈ। ਜਦੋਂ ਸਾਡੇ ਤੇ ਕੋਈ ਘੜੀ ਐਸੀ ਵਾਪਰਦੀ ਹੈ, ਨਾਲ ਮੈਂ ਥੋੜ੍ਹਾ ਜਿਹਾ ਹੁਣ ਸੁਰਤ ਨੂੰ ਆਪ ਜੀ ਦੇ ਧਿਆਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲ ਨੂੰ ਲਿਜਾਵਾਂ। ਜਦੋਂ ਆਲਮਗੀਰ ਤੋਂ ਹੁੰਦੇ ਹੋਏ ਅਗਾਂਹ ਵਧਦੇ ਨੇ, ਮੈਂ ਗਿੱਲੀ ਸਿੱਧੀ ਗੱਲ ਜਾ ਕੇ ਰੱਖਾਂ, ਰਾਏ ਕੱਲੇ ਦੇ ਕੋਲ ਜਾਂਦੇ ਨੇ ਰਾਏਕੋਟ, ਤਾਂ ਉੱਥੇ ਜਾ ਕੇ ਗੁਰੂ ਪਾਤਸ਼ਾਹ ਜੀ ਨੇ ਹੁਣ ਉਹਨਾਂ ਨੂੰ ਇਹ ਸੰਦੇਸ਼ ਕੀਤਾ ਕਿ ਆਪਣੇ ਕਿਸੇ ਭਰੋਸੇਮੰਦ ਸੇਵਕ ਨੂੰ, ਮਿੱਤਰ ਨੂੰ ਭੇਜ ਕਰਕੇ ਸਰਹੰਦ ਤੋਂ ਸਾਹਿਬਜ਼ਾਦਿਆਂ ਬਾਰੇ ਅਤੇ ਮਾਤਾ ਗੁਜਰ ਕੌਰ ਜੀ ਬਾਰੇ ਕੀ ਹੋਇਆ ਹੈ, ਕੀ ਵਾਪਰਿਆ ਹੈ, ਉਹ ਪਤਾ ਕਰਨਾ ਕਰੋ। ਤਾਂ ਭਾਈ ਰਾਏ ਕੱਲਾ ਹੈ ਜਿਹੜਾ ਕਹਿੰਦੇ ਭਾਈ ਆਪਣਾ ਇੱਕ ਮਾਹੀ ਨਾਮ ਦਾ ਉਹਦਾ ਸੇਵਕ ਹੈ, ਉਹਦੇ ਨਾਲ ਰਹਿਣ ਵਾਲਾ ਹੈ। ਕਈਆਂ ਨੇ ਨੂਰ ਮਾਹੀ ਵੀ, ਨੂਰਾ ਮਾਹੀ ਵੀ ਕਿਹਾ ਹੈ, ਕਈ ਮਾਹੀ ਕਹਿੰਦੇ ਨੇ, ਸਿਰਫ ਦੋ ਤਰ੍ਹਾਂ ਨਾਮ ਲਏ ਜਾਂਦੇ ਨੇ। ਤਾਂ ਉਹ ਜਾਂਦਾ ਹੈ ਭਾਈ, ਉੱਥੇ ਪਤਾ ਕਰਦਾ ਹੈ ਸਾਰਾ, ਜਿਵੇਂ ਜੋ ਵਾਪਰਿਆ ਹੈ ਇਤਿਹਾਸ ਆਪ ਸਭ ਨੇ ਸੁਣਿਆ ਹੈ। ਤੇ ਉੱਥੇ ਜਾ ਕੇ ਉਸਨੇ ਵੇਖਿਆ ਦੂਜੇ ਦਿਨ ਕਹਿੰਦੇ ਭਾਈ ਸੰਸਕਾਰ ਵੀ ਹੋ ਰਿਹਾ ਸੀ। ਤਾਂ ਆ ਕੇ ਜਦੋਂ ਆਉਂਦਾ ਹੈ ਵਾਪਸ, ਗੁਰੂ ਪਾਤਸ਼ਾਹ ਨੂੰ ਦੱਸਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਨਗਰ ਤੋਂ ਬਾਹਰ ਬੈਠੇ ਹੁੰਦੇ ਨੇ ਤੇ ਮਾਹੀ ਦੇ ਚਿਹਰੇ ਤੇ ਹੁਣ ਥੋੜ੍ਹੀ ਉਦਾਸੀ ਹੈ, ਥੋੜ੍ਹਾ ਦੁੱਖ ਹੈ, ਕਿਉਂਕਿ ਇੱਕ ਆਮ ਸੁਭਾਅ ਹੈ ਮਨੁੱਖ ਦਾ ਕਿ ਜਦੋਂ ਆਪਾਂ ਵੀ ਸਾਡੇ ਤੇ ਵੀ ਕੋਈ ਦੁੱਖ ਆ ਜਾਵੇ, ਕੋਈ ਪਰੇਸ਼ਾਨੀ ਆ ਜਾਵੇ, ਅਸੀਂ ਵੀ ਜੇ ਸਾਡੇ ਪੁੱਤਰਾਂ ਨੂੰ ਦੱਸਣੀ ਹੋਵੇ, ਘਰ ਪਰਿਵਾਰ 'ਚ ਕਿਸੇ ਨੂੰ ਕੋਈ ਗੱਲ ਦੱਸਣੀ ਹੋਵੇ, ਅਸੀਂ ਵੀ ਕਈ ਵਾਰ ਕੋਈ ਘਟਨਾ ਵਾਪਰ ਜਾਂਦੀ ਹੈ, ਕਈ ਦਿਨ ਕਈ ਘੰਟੇ ਲੁਕੋ ਕੇ ਗੱਲ ਨੂੰ ਦੱਸਦੇ ਹਾਂ ਤਾਂ ਕਿ ਕਿਸੇ ਦਾ ਮਨ ਜ਼ਿਆਦਾ ਦੁੱਖ ਦੇ ਵਿੱਚ ਨਾ ਡੁੱਬ ਜਾਏ ਤੇ ਕਿਤੇ ਉਹ ਵੀ ਆਪਣੇ ਆਪ ਤੇ ਉਸ ਦੁੱਖ ਨੂੰ ਭਾਰੀ ਨਾ ਲੈ ਜਾਵੇ। ਅਸੀਂ ਵੀ ਗੱਲ ਨੂੰ ਲੁਕੋ ਲੈਂਦੇ ਹਾਂ ਕਈ ਵਾਰ। ਕੁਝ ਗੱਲਾਂ ਜ਼ਿੰਦਗੀ ਦੇ ਵਿੱਚ ਆਪ ਸਭ ਦੇ ਵੀ ਐਸੀਆਂ ਵਾਪਰੀਆਂ ਹੋਣਗੀਆਂ ਜਿਹੜੀਆਂ ਸ਼ਾਇਦ ਆਪ ਨੇ ਅੱਜ ਤੱਕ ਆਪਣੇ ਪਤੀ, ਆਪਣੀ ਪਤਨੀ, ਆਪਣੇ ਬੱਚਿਆਂ ਨੂੰ ਦੱਸੀਆਂ ਹੀ ਨਹੀਂ ਹੋਣੀਆਂ, ਕਿਸੇ ਨੂੰ ਵੀ ਨਹੀਂ ਦੱਸੀਆਂ ਹੋਣੀਆਂ, ਪਰਿਵਾਰਕ ਛੱਡੋ, ਕਿਸੇ ਦੇ ਨਾਲ ਵੀ ਸਾਂਝੀ ਨਹੀਂ ਕੀਤੀ ਹੋਣੀ ਗੱਲ। ਕੁਝ ਗੱਲਾਂ ਮਨੁੱਖ ਫਿਰ ਆਪਣੇ ਅੰਦਰ ਹੀ ਲੁਕਾ ਲੈਂਦਾ ਏ, ਉਹਨੂੰ ਪਤਾ ਏ ਇਹਦਾ ਹੱਲ ਮੇਰੇ ਕੋਲੇ ਰਹਿ ਕੇ ਹੀ ਹੋਣਾ ਏ, ਦੂਜਿਆਂ ਨੂੰ ਦੱਸਣ ਦੇ ਨਾਲ ਪਰੇਸ਼ਾਨੀ ਵਧੇਗੀ। ਹੁਣ ਮਾਹੀ ਦੇ ਚਿਹਰੇ ਤੇ ਉਦਾਸੀ ਹੈ ਥੋੜ੍ਹੀ ਜਿਹੀ, ਤੇ ਗੁਰੂ ਪਾਤਸ਼ਾਹ ਅੱਗਿਓਂ ਆਨੰਦ ਦੇ ਵਿੱਚ ਬੈਠੇ ਨੇ, ਸ਼ਾਂਤ ਚਿੱਤ ਬੈਠੇ ਨੇ। ਇਹ ਬੜੀ ਵਿਲੱਖਣਤਾ ਹੈ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਧੰਨ ਗੁਰੂ ਨਾਨਕ ਦੀ। ਕਿੰਨਾ ਵੀ ਵੱਡਾ ਕੁਝ ਵਾਪਰ ਜਾਂਦਾ ਏ, ਇਹ ਗੁਰੂ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ, ਇਹ ਬੜੀ ਵੱਡੀ ਗੱਲ ਹੈ। ਇਹ ਬੜਾ ਵੱਡਾ ਜ਼ਿੰਦਗੀ ਦਾ ਇੱਕ ਪੱਧਰ ਹੈ ਜਿਉਣ ਦਾ ਕਿ ਤੁਹਾਡੇ ਸਾਹਮਣੇ ਸਭ ਕੁਝ ਕੁਰਬਾਨ ਹੋ ਰਿਹਾ ਹੋਵੇ, ਪਰ ਤੁਹਾਡੇ ਚਿਹਰੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਨ ਨਾ ਹੋਵੇ, ਕੋਈ ਉਦਾਸੀ ਨਾ ਹੋਵੇ, ਕੋਈ ਡਰ ਨਾ ਹੋਵੇ, ਕੋਈ ਭੈ ਨਾ ਹੋਵੇ।
ਹੁਣ ਗੁਰੂ ਪਾਤਸ਼ਾਹ ਕਹਿੰਦੇ, ਮਾਹੀ, ਮੈਂ ਤੇਰਾ ਚਿਹਰਾ ਵੇਖ ਰਿਹਾ, ਤੇਰੇ ਚਿਹਰੇ ਤੇ ਉਦਾਸੀ ਹੈ, ਗਮੀ ਹੈ, ਥੋੜਾ ਉਦਾਸ ਲੱਗ ਰਿਹਾ ਹੈ, ਪਰ ਦੇਖ ਤੂੰ ਮੈਨੂੰ ਸੱਚੋ ਸੱਚ ਦੱਸ, ਕੋਈ ਗੱਲ ਲਕੋਈ ਨਾ, ਉੱਥੇ ਹੋਇਆ ਕੀ ਹੈ, ਵਾਪਰਿਆ ਕੀ ਹੈ? ਤਾਂ ਜੀ ਮਾਹੀ ਦੱਸਦਾ ਏ, ਧੰਨ ਮਾਤਾ ਗੁਜਰ ਕੌਰ ਜੀ ਨੂੰ ਜਿਵੇਂ ਸ਼ਹੀਦ ਕੀਤਾ ਗਿਆ ਤੇ ਉਹ ਲਾਲ ਜਿਨ੍ਹਾਂ ਨੂੰ ਜਿਉਂਦਿਆਂ ਨੂੰ ਕਹਿੰਦੇ ਜੀ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ। ਤਾਂ ਗੁਰੂ ਪਾਤਸ਼ਾਹ ਦੇ ਹੁਣ ਅਗਲੇ ਰਿਐਕਸ਼ਨ ਤੇ ਆਇਓ ਜੀ, ਸੁਰਤ ਨੂੰ ਇਕਾਗਰ ਰੱਖਦੇ ਹੋਏ। ਸਾਨੂੰ ਇਸ ਤਰ੍ਹਾਂ ਦੀ ਕੋਈ ਘਟਨਾ ਪਤਾ ਲੱਗੇ ਤਾਂ ਸਾਡਾ ਰਿਐਕਟ ਕੀ ਹੋਵੇਗਾ, ਸਾਡੇ ਹਾਵ ਭਾਵ ਕੀ ਹੋਣਗੇ? ਪਰ ਦੂਜੇ ਪਾਸੇ ਧੰਨ ਉਹ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਵੱਡੇ ਸਾਹਿਬਜ਼ਾਦੇ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਚੁੱਕੇ ਨੇ, ਛੋਟੇ ਸਾਹਿਬਜ਼ਾਦਿਆਂ ਬਾਰੇ ਕਿਸੇ ਤੋਂ ਖਬਰ ਮੰਗਵਾਈ ਏ ਕਹਿ ਕਰਕੇ ਧੰਨ ਮਾਤਾ ਗੁਜਰ ਕੌਰ ਜੀ ਬਾਰੇ ਵੀ ਪਤਾ ਲੱਗ ਚੁੱਕਾ ਏ। ਪਰ ਇੰਨਾ ਕੁਝ ਪਤਾ ਲੱਗਣ ਦੇ ਬਾਵਜੂਦ ਵੀ, ਪਰਿਵਾਰ ਸਾਰਾ ਕੁਰਬਾਨ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਜੀਵਨ ਦੇ ਅੰਦਰ, ਉਹਨਾਂ ਦੇ ਚਿਹਰੇ ਦੇ ਉੱਪਰ, ਉਹਨਾਂ ਦੇ ਮਨ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਉਦਾਸੀ, ਕੋਈ ਗਿਲਾ, ਕੋਈ ਸ਼ਿਕਵਾ ਨਹੀਂ ਹੈ। ਦੂਜੇ ਪਾਸੇ ਜੇ ਸਾਨੂੰ ਪਤਾ ਲੱਗੇ ਕਿ ਸਾਡੇ ਘਰ ਦਾ ਕੋਈ ਜੀ, ਕੋਈ ਪਰਿਵਾਰਕ ਮੈਂਬਰ ਇਸ ਦੁਨੀਆ ਤੋਂ, ਸੰਸਾਰ ਤੋਂ ਚਲਿਆ ਗਿਆ ਹੈ, ਕਿਤੇ ਵੀ ਹੋਈਏ ਅਸੀਂ, ਤਾਂ ਅਸੀਂ ਅੱਜ ਵੀ, ਮੈਂ ਬਾਹਰੀ ਤੌਰ ਤੇ ਉਦਾਹਰਨ ਲੈ ਆਵਾਂ, ਫਿਰ ਮੈਂ ਸੰਸਕਾਰ ਵਾਲੀ ਘਟਨਾ ਵਾਲੇ ਪਾਸੇ ਨੂੰ ਆਉਣਾ ਹੈ। ਤਾਂ ਜੇ ਅੱਜ ਵੀ ਫੈਮਿਲੀ ਦੇ ਮੈਂਬਰ ਬਾਹਰ ਗਏ ਹੁੰਦੇ ਨੇ ਨਾ ਜੀ, ਤਾਂ ਕਈ ਵਾਰ ਜਦੋਂ ਮਾਤਾ ਪਿਤਾ ਚੜ੍ਹਾਈ ਕਰ ਜਾਂਦੇ ਨੇ, ਉਹਨਾਂ ਸਮਾਂ ਫੈਮਲੀਜ਼ ਲੋਕ ਸੰਸਕਾਰ ਨਹੀਂ ਕਰਦੇ। ਕਈ ਵਾਰ ਕਹਿਣਗੇ ਜੀ ਸਾਡੇ ਪੁੱਤਰ ਨੂੰ ਬਾਹਰੋਂ ਆ ਜਾਣ ਦਿਓ, ਸਾਡੀ ਧੀ ਨੂੰ ਬਾਹਰੋਂ ਆ ਜਾਣ ਦਿਓ, ਪਰਿਵਾਰ ਇਕੱਠਾ ਹੋ ਜਾਵੇਗਾ। ਉਹ ਫਰਿੱਜ ਦੇ ਵਿੱਚ ਲਾ ਕੇ ਰੱਖਦੇ ਨੇ ਬੋਡੀ ਨੂੰ ਤਾਂ ਕਿ ਸਾਰੇ ਇਕੱਠੇ ਹੋ ਜਾਣ, ਫਿਰ ਸੰਸਕਾਰ ਕਰਾਂਗੇ। ਪਰ ਧੰਨ ਪਿਤਾ, ਕਿੰਨਾ ਵੱਡਾ ਜਿਗਰਾ ਹੈ, ਕਿੰਨਾ ਵੱਡਾ ਸਹਿਜ ਹੈ ਧੰਨ ਗੁਰੂ ਨਾਨਕ ਦੀ ਇਸ ਜੋਤ ਦੇ ਅੰਦਰ ਕਿ ਸਭ ਕੁਝ ਪਤਾ ਲੱਗਣ ਦੇ ਬਾਵਜੂਦ ਵੀ ਸੰਸਕਾਰ ਖੁਦ ਨਹੀਂ ਕੀਤਾ ਚਾਰੇ ਸਾਹਿਬਜ਼ਾਦਿਆਂ ਦਾ। ਇਹ ਹੁੰਦੀਆਂ ਨੇ ਸੰਸਾਰੀ ਗੱਲਾਂ ਕਿ ਪਿਤਾ ਚਾਹੁੰਦਾ ਏ ਮੇਰੇ ਪੁੱਤਰ ਜੇ ਜਾਣ ਤਾਂ ਸੰਸਕਾਰ ਮੈਂ ਆਪ ਕਰਾਂ, ਪਰ ਇਤਿਹਾਸ ਨੇ ਜੋ ਲਿਖਤ ਬਿਆਨ ਕੀਤੀ ਹੈ ਨਾਲ ਮੈਂ ਬਿਆਨ ਕਰ ਦੇਵਾਂ। ਡਾਕਟਰ ਹਰਜਿੰਦਰ ਸਿੰਘ ਦਲਗੀਰ ਜੀ ਨੂੰ ਮੈਂ ਪੜ੍ਹ ਰਿਹਾ ਸਾਂ, ਉਹਨਾਂ ਨੇ ਲਿਖਿਆ ਹੈ ਦੋ ਟੋਡਰ ਮੱਲ ਹੋਏ ਨੇ। ਪਹਿਲਾ ਟੋਡਰ ਮੱਲ ਜਿਹੜਾ ਕਿ ਅਕਬਰ ਦੇ ਸਮੇਂ ਹੋਇਆ ਹੈ, ਜਿਸ ਦੀ ਮੌਤ ਹੁੰਦੀ ਹੈ ਪੰਦਰਾਂ ਸੌ ਉਨਾਨਵੇਂ ਈਸਵੀ ਦੇ ਵਿੱਚ, ਜਿਹਨੂੰ ਭਾਰੀ ਖਿਤਾਬ ਮਿਲੇ ਹੋਏ ਸੀ। ਤੇ ਜੇ ਆਪ ਗੂਗਲ ਤੇ ਸਰਚ ਵੀ ਕਰੋ ਤਾਂ ਉੱਥੇ ਸਿਰਫ ਇਹੋ ਹੀ ਟੋਡਰ ਮੱਲ ਦਾ ਨਾਮ ਆਉਂਦਾ ਏ। ਤੇ ਜਿਹੜੇ ਟੋਡਰ ਮੱਲ ਜੀ ਦਾ ਸਿੱਖ ਜਗਤ ਨੇ ਨਾਮ ਬਿਆਨ ਕੀਤਾ ਹੈ, ਉਹਨਾਂ ਬਾਰੇ ਡਾਕਟਰ ਹਰਜਿੰਦਰ ਸਿੰਘ ਦਲਗੀਰ ਲਿਖਦੇ ਨੇ ਕਿ ਉਹਨਾਂ ਦੀ ਜਿਹੜੀ ਮੌਤ ਹੈ, ਅਕਾਲ ਚਲਾਣਾ ਹੈ, ਉਹ ਸੋਲਾਂ ਸੌ ਪੈਂਹਠ ਤੇ ਛਿਆਹਠ ਈਸਵੀ ਦੇ ਵਿਚਕਾਰ ਹੋਇਆ ਹੈ ਉਹਨਾਂ ਦੀ ਬੁੱਕ ਦੇ ਵਿੱਚ। ਤੇ ਕਹਿੰਦੇ ਹੋ ਸਕਦਾ ਹੈ, ਹੁਣ ਪੱਕਾ ਨਹੀਂ ਉਹਨਾਂ ਨੇ ਕਿਹਾ ਜੀ ਇੱਥੇ, ਹੋ ਸਕਦਾ ਹੈ ਕਿ ਸਾਹਿਬਜ਼ਾਦਿਆਂ ਦਾ ਸੰਸਕਾਰ ਉਹਨਾਂ ਦੇ ਗਾਂਹ ਪੀੜ੍ਹੀਆਂ ਨੇ ਕੀਤਾ ਹੋਵੇ, ਪਰ ਉਹਨਾਂ ਨੇ ਨਹੀਂ ਕੀਤਾ। ਪਹਿਲੀ ਗੱਲ ਉਹ ਇਸ ਤਰ੍ਹਾਂ ਲਿਖਦੇ ਨੇ। ਦੂਜੀ ਗੱਲ, ਪ੍ਰੋਫੈਸਰ ਸਾਹਿਬ ਸਿੰਘ, ਜਿਨ੍ਹਾਂ ਦਾ ਬਹੁਤ ਮਹਾਨ ਯੋਗਦਾਨ ਹੈ ਗੁਰੂ ਨਾਨਕ ਦੇ ਘਰ ਦੇ ਅੰਦਰ, ਗੁਰੂ ਨਾਨਕ ਦੀ ਬਾਣੀ ਨੂੰ ਵਿਆਖਿਆ ਵਿਆਕਰਨ ਦਾ ਰੂਪ ਦੇਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਕਦੇ ਆਪ ਸਾਧ ਸੰਗਤ ਜੀ ਪੜ੍ਹੇ ਹੋ, ਆਪ ਸਿਆਣੇ ਬੈਠੇ ਹੋ, ਉਹਨਾਂ ਨੇ ਆਪਣੇ ਬੱਚਿਆਂ ਦੇ ਆਨੰਦ ਕਾਰਜ ਨਹੀਂ ਵੇਖੇ। ਹਿੰਦੂ ਫੈਮਿਲੀ ਦੇ ਅੰਦਰ ਪੈਦਾ ਹੋਏ ਨੇ, ਬ੍ਰਾਹਮਣ ਘਰ ਦੇ ਅੰਦਰ ਪੈਦਾ ਹੋਏ ਨੇ। ਪ੍ਰੋਫੈਸਰ ਸਾਹਿਬ ਸਿੰਘ ਜਿਨ੍ਹਾਂ ਨੇ ਗੁਰਬਾਣੀ ਦੇ ਅਰਥ ਕੀਤੇ ਨੇ, ਹਿੰਦੂ ਫੈਮਿਲੀ ਦੇ ਵਿੱਚ ਪੈਦਾ ਹੋਏ ਨੇ, ਪਰ ਗੁਰਬਾਣੀ ਦੇ ਅਰਥ ਨੇ ਜਿਹੜੇ ਅੱਜ ਤੱਕ ਜੇ ਸਭ ਤੋਂ ਸਰਮੌਰ ਮੰਨੇ ਜਾਂਦੇ ਨੇ, ਵਧੀਆ ਮੰਨੇ ਜਾਂਦੇ ਨੇ, ਸਹੀ ਮੰਨੇ ਜਾਂਦੇ ਨੇ, ਤਾਂ ਉਹ ਸਿਰਫ ਇੱਕੋ ਇੱਕ ਨੇ, ਪ੍ਰੋਫੈਸਰ ਸਾਹਿਬ ਸਿੰਘ ਜੀ। ਉਹ ਆਪਣੀ ਬੁੱਕ ਦੇ ਵਿੱਚ ਲਿਖਦੇ ਨੇ, ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਲੈ ਕਰਕੇ ਉਹਨਾਂ ਨੇ ਇਤਿਹਾਸ ਲਿਖਿਆ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ। ਤੇ ਇਸ ਸੰਸਕਾਰ ਦੀ ਘਟਨਾ ਨੂੰ ਬਿਆਨ ਕਰਦੇ ਹੋਏ ਉਹ ਲਿਖਦੇ ਨੇ, ਕਹਿੰਦੇ ਭਾਈ ਰੂਪਾ ਜੀ ਦੀ ਵੰਸ਼ ਦੇ ਵਿੱਚੋਂ ਹੋਏ ਨੇ ਬਾਬਾ ਫੂਲ ਜੀ, ਗਾਂਹ ਉਹਨਾਂ ਦੇ ਸੁਪੁੱਤਰ ਹੋਏ ਨੇ ਬਾਬਾ ਤਰਲੋਕ ਜੀ ਤੇ ਭਾਈ ਰਾਮਾ ਜੀ, ਇੱਕ ਨਾਮ ਉਹਨਾਂ ਨੇ ਆਪਣੀ ਬੁੱਕ ਦੇ ਵਿੱਚ ਹੋਰ ਦਿੱਤਾ ਹੈ। ਕਹਿੰਦੇ ਉਹ ਹਰ ਸਾਲ ਮੁਆਜ ਮਾਜਵਾ ਤਾਰਨ ਦੇ ਲਈ, ਪੈਸੇ ਵਗੈਰਾ ਦੇਣ ਦੇ ਲਈ ਸਰਹੰਦ ਦੀ ਧਰਤੀ ਤੇ ਜਾਂਦੇ ਸਨ। ਤੇ ਜਦੋਂ ਇਹ ਘਟਨਾ ਵਾਪਰੀ ਤੇ ਉਹ ਗਏ ਹੋਏ ਸਨ, ਉਹਨਾਂ ਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਉਹ ਆਪਣੀ ਬੁੱਕ ਦੇ ਵਿੱਚ ਲਿਖਦੇ ਨੇ। ਮੈਂ ਦੋ ਤਿੰਨ ਬੁੱਕਾਂ ਪੜ੍ਹੀਆਂ ਨੇ ਜੀ, ਉਹਦਾ ਰੈਫਰੈਂਸ ਮੈਂ ਆਪ ਸਭ ਨੂੰ ਦੇ ਰਿਹਾ। ਦੂਜਾ ਮੈਨੂੰ ਨਹੀਂ ਮਿਲਿਆ, ਜੇ ਮੈਨੂੰ ਨਹੀਂ ਮਿਲਿਆ ਤਾਂ ਮੇਰੀ ਉਹ ਜਾਣਕਾਰੀ ਦੇ ਵਿੱਚ ਕਮੀ ਹੋ ਸਕਦੀ ਹੈ। ਜੇ ਆਪ ਸਭ ਨੂੰ ਪਤਾ ਹੋਇਆ ਕਿਸੇ ਬੁੱਕ ਦੇ ਬਾਰੇ ਕਿ ਟੋਡਰ ਮੱਲ ਜੀ ਦਾ ਕਦੋਂ ਕਿਸ ਕਿਵੇਂ ਹੋਇਆ ਹੈ ਸੰਸਕਾਰ, ਉਹਨਾਂ ਨੇ ਕੀਤਾ ਹੈ, ਉਸ ਬੁੱਕ ਦਾ ਨਾਮ ਮੈਨੂੰ ਕਿਰਪਾ ਕਰਕੇ ਜ਼ਰੂਰ ਦੱਸ ਕੇ ਜਾਇਓ ਤਾਂ ਕਿ ਮੈਂ ਉਹ ਬੁੱਕ ਨੂੰ ਪੜ੍ਹ ਸਕਾਂ ਤੇ ਆਪਣੇ ਗਿਆਨ ਦੇ ਵਿੱਚ ਵਾਧਾ ਕਰ ਸਕਾਂ। ਪਰ ਇਹ ਚੱਲਦਾ ਹੈ, ਸੁਣਾਇਆ ਜਾਂਦਾ ਹੈ, ਕਿਹਾ ਜਾਂਦਾ ਹੈ। ਪਰ ਡਾਕਟਰ ਹਰਜਿੰਦਰ ਸਿੰਘ ਦਲਗੀਰ ਦੀ ਵੀ ਗੱਲ ਮੈਂ ਦੁਬਾਰਾ ਬਿਆਨ ਕਰ ਦੇਵਾਂ, ਉਹਨਾਂ ਨੇ ਕਹਿ ਦਿੱਤਾ ਕਿ ਉਹਨਾਂ ਦੀ ਵੰਸ਼ ਨੇ ਕੀਤਾ ਹੈ, ਉਹਨਾਂ ਦਾ ਵੀ ਵਖਰੇਵਾਂ ਹੈ। ਹੁਣ ਉਹਨਾਂ ਦੀ ਅਚਰਜ ਗੱਲ ਮੈਨੂੰ ਇਹ ਲੱਗੀ, ਇੰਨੇ ਵਧੀਆ ਲੇਖਕ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਤਰਲੋਕ ਸਿੰਘ, ਜਿਹੜੇ ਬਾਅਦ ਵਿੱਚ ਅੰਮ੍ਰਿਤ ਛਕ ਕੇ ਤਰਲੋਕ ਸਿੰਘ ਬਣ ਜਾਂਦੇ ਨੇ, ਬਾਬਾ ਫੂਲ ਜੀ ਦੇ ਸੁਪੁੱਤਰ, ਉਹਨਾਂ ਨੇ ਉਹਨਾਂ ਦਾ ਜ਼ਿਕਰ ਨਹੀਂ ਕੀਤਾ, ਨਾ ਭਾਈ ਰਾਮਾ ਜੀ ਦਾ ਜ਼ਿਕਰ ਕੀਤਾ। ਅਲੱਗ-ਅਲੱਗ ਵਖਰੇਵਾਂ ਹੈ ਲੇਖਕਾਂ ਦਾ ਆਪਸ ਦੇ ਵਿੱਚ ਵੀ।
ਸੋ ਚਲੋ, ਇਹ ਇਤਿਹਾਸ ਦਾ ਵਖਰੇਵਾਂ ਹੈ, ਲੇਖਕਾਂ ਦਾ ਵਖਰੇਵਾਂ ਹੈ। ਸੰਸਕਾਰ ਹੋਇਆ ਤੇ ਗੁਰੂ ਪਿਤਾ ਜੀ ਦਾ ਜਿਹੜਾ ਰਿਐਕਸ਼ਨ ਹੈ ਉਹ ਬੜਾ ਅਚਰਜ ਹੈ। ਉਹ ਸਹਿਜ ਦੇ ਵਿੱਚ ਬੈਠੇ ਨੇ, ਟਿਕਾਅ ਦੇ ਵਿੱਚ ਬੈਠੇ ਨੇ। ਹੁਣ ਇਸ ਗੱਲ ਨੂੰ ਕਮਾਉਣਾ ਸਾਡੇ ਜੀਵਨ ਦੇ ਵਿੱਚ ਬੜਾ ਜ਼ਰੂਰੀ ਹੈ ਕਿ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਵਾਪਰਦਾ ਹੈ, ਜਦੋਂ ਸਾਡੇ ਘਰਾਂ ਦੇ ਵਿੱਚ ਕੋਈ ਘਟਨਾ ਹੁੰਦੀ ਹੈ, ਤਾਂ ਉਦੋਂ ਅਸੀਂ ਆਪਣੇ ਆਪ 'ਚ ਕਿਵੇਂ ਰਿਐਕਟ ਕਰਦੇ ਹਾਂ, ਸਾਡੇ ਜੀਵਨ ਦੇ ਵਿੱਚ ਉਦੋਂ ਕੀ ਹਾਵ ਭਾਵ ਹੁੰਦੇ ਨੇ, ਅਸੀਂ ਦੁੱਖਾਂ ਵਿੱਚ ਡੁੱਬ ਜਾਂਦੇ ਹਾਂ ਜਾਂ ਚੜ੍ਹਦੀ ਕਲਾ ਦੇ ਵਿੱਚ ਆਉਂਦੇ ਹਾਂ। ਤੇ ਜ਼ਿਆਦਾਤਰ ਹੁੰਦਾ ਕੀ ਹੈ, ਅਸੀਂ ਭਾਈ ਕਈ ਕਈ ਸਾਲ, ਕਈ ਕਈ ਮਹੀਨੇ ਜੋ ਮਨੁੱਖ ਜਿਉਂਦਿਆਂ ਜਾਗਦਿਆਂ ਕਈ ਵਾਰ ਅਕਾਲ ਚਲਾਣਾ ਕਰਨ ਤੋਂ ਬਾਅਦ ਸਾਡੇ ਕੋਲੋਂ ਚਲਿਆ ਜਾਂਦਾ ਹੈ, ਅਸੀਂ ਉਹਦੇ ਦੁੱਖ ਦੇ ਵਿੱਚੋਂ ਹੀ ਨਹੀਂ ਨਿਕਲ ਪਾਉਂਦੇ। ਸਾਲਾਂ ਬੱਧੀ ਫਿਰ ਅਸੀਂ ਉਹਨਾਂ ਨੂੰ ਆਪਣੇ ਮਨਾਂ ਦੇ ਵਿੱਚ ਹੀ ਦੁੱਖ ਦੇ ਦਾਇਰੇ ਦੇ ਵਿੱਚ ਰੱਖ ਕੇ ਯਾਦ ਕਰਦੇ ਹਾਂ, ਪਰ ਆਨੰਦ ਕਿਤੇ ਵੀ ਨਹੀਂ ਹੁੰਦਾ, ਭਾਣਾ ਕਿਤੇ ਵੀ ਨਹੀਂ ਹੁੰਦਾ। ਅੱਜ ਭਾਈ ਸੂਰਤ ਸਿੰਘ ਜੀ ਦੇ ਪਰਿਵਾਰ ਵੱਲੋਂ ਉਹਨਾਂ ਦੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਵੀ ਅਖੰਡ ਪਾਠ ਸਾਹਿਬ ਚੱਲ ਰਹੇ ਸਨ। ਉਹਨਾਂ ਦੇ ਪਰਿਵਾਰ ਵੱਲੋਂ ਵੀ ਸਹਿਜ ਪਾਠ, ਸੌਰੀ ਮਾਫ ਕਰਿਓ, ਪਰਿਵਾਰ ਵੱਲੋਂ ਸਹਿਜ ਪਾਠ ਦਾ ਭੋਗ ਪਾਇਆ ਗਿਆ ਸੀ। ਤਾਂ ਉਹਨਾਂ ਨੇ ਸਮਾਗਮ ਵੀ ਰੱਖਿਆ ਹੈ, ਉਹਦੇ ਸੰਬੰਧ ਦੇ ਵਿੱਚ ਥੋੜ੍ਹੀ ਜਿਹੀ ਵਿਚਾਰ ਕਰ ਲਈਏ। ਤਾਂ ਪ੍ਰਾਣੀ ਦਾ ਆਉਣਾ ਜਾਣਾ, ਮਨੁੱਖ ਦਾ ਆਉਣਾ ਜਾਣਾ, ਅਸੀਂ ਕਹਿ ਤੇ ਦਿੰਦੇ ਹਾਂ ਕਈ ਵਾਰ ਕਿ ਜੀ ਭਾਣਾ ਮੰਨ ਲਈਏ, ਭਾਣਾ ਹੋ ਗਿਆ ਏ, ਪਰ ਇਸ ਲਫ਼ਜ਼ ਨੂੰ ਜ਼ਿੰਦਗੀ ਦੇ ਵਿੱਚ ਅਪਣਾ ਲੈਣਾ, ਮੰਨ ਲੈਣਾ, ਉਹਦੇ ਅਨੁਸਾਰ ਆਪਣੇ ਜੀਵਨ ਨੂੰ ਢਾਲ ਲੈਣਾ, ਇਹ ਕੋਈ ਵਿਰਲਾ ਇਨਸਾਨ ਹੁੰਦਾ ਏ। ਬੜੇ ਹੀ ਵਿਰਲੇ ਇਨਸਾਨ ਹੁੰਦੇ ਨੇ ਜਿਨ੍ਹਾਂ ਦੇ ਚਿਹਰੇ ਤੇ ਕੋਈ ਉਦਾਸੀ ਨਹੀਂ ਹੁੰਦੀ। ਦੂਜਾ ਪੱਖ ਇਹਦਾ ਨਾਲ ਬਿਆਨ ਕਰ ਦੇਵਾਂ, ਮਨੁੱਖ ਦਾ ਕਹਿੰਦੇ ਕਦੇ-ਕਦੇ ਰੋ ਲੈਣਾ ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ, ਅੰਦਰ ਦੇ ਬਲਬਲੇ ਬਾਹਰ ਨਿਕਲਦੇ ਨੇ। ਪਰ ਸਿਧਾਂਤ ਨੂੰ ਜ਼ਰੂਰ ਯਾਦ ਰੱਖੇ ਭਾਈ ਕਿ ਤੇਰੇ ਰੋਣ ਦੇ ਨਾਲ ਜਾਂ ਫਿਰ ਬਹੁਤੇ ਦੁੱਖ ਹੌਲੇ ਕਰਨ ਦੇ ਨਾਲ ਵੀ ਕੋਈ ਲਾਭ ਤੇ ਨਹੀਂ ਹੋਵੇਗਾ। ਤੇਰਾ ਮਨ ਹੌਲਾ ਹੋ ਸਕਦਾ, ਠੀਕ ਹੈ, ਭਲੀ ਗੱਲ ਹੈ, ਪਰ ਯਾਦ ਰੱਖੀ ਉਹਦਾ ਲਾਭ ਕੋਈ ਨਹੀਂ, ਉਹਦੇ ਨਾਲ ਹਾਸਲ ਕੁਝ ਵੀ ਨਹੀਂ ਹੋਵੇਗਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬੜੇ ਸ਼ਾਂਤ ਚਿੱਤ ਬੈਠੇ ਨੇ। ਦੁਬਾਰਾ ਫਿਰ ਉਸ ਪੰਕਤੀ ਨੂੰ ਨਾਲ ਲੈ ਲਈਏ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਅਸੀਂ ਬਾਹਰ ਦੌੜਦੇ ਹਾਂ, ਪਰ ਗੁਰੂ ਪਾਤਸ਼ਾਹ ਅੰਦਰ ਅੰਤਰ ਧਿਆਨ ਹੋ ਕੇ ਬੈਠ ਗਏ ਨੇ, ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ। ਤੇ ਅਗਲੀ ਉਹਨਾਂ ਦੀ ਹੁਣ ਦੇਖੋ ਜੀ ਪੈਂਡਾ ਕੀ ਪਾ ਰਹੇ ਨੇ। ਸਾਡੇ ਘਰ ਦੇ ਵਿੱਚ ਦੁੱਖ ਆਇਆ, ਅਸੀਂ ਉਦਾਸੀ ਦੇ ਵਿੱਚ ਡੁੱਬੇ ਹੋਏ ਹਾਂ। ਗੁਰੂ ਪਾਤਸ਼ਾਹ ਹੋਰ ਵਿਵੇਕ ਬੁੱਧੀ ਤੇ ਕੰਮ ਕਰਦੇ ਹੋਏ, ਹੋਰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਸੁਰਤ ਜੋੜਦੇ ਹੋਏ, ਇੱਕ ਚੰਗੀ ਵਿਉਂਤਬੰਦੀ ਦੇ ਨਾਲ ਜੁਰਮ ਜ਼ੁਲਮ ਦਾ ਟਾਕਰਾ ਕਰਨ ਦੇ ਲਈ ਹੋਰ ਅੰਦਰੋਂ ਨਿਡਰ ਹੋ ਜਾਂਦੇ ਨੇ, ਅੰਦਰੋਂ ਹੋਰ ਸੁਚੇਤ ਹੋ ਜਾਂਦੇ ਨੇ, ਅੰਦਰੋਂ ਹੋਰ ਆਪਣੇ ਅੰਦਰ ਹਿੰਮਤ ਲਿਆਉਂਦੇ ਨੇ, ਹੌਸਲਾ ਲਿਆਉਂਦੇ ਨੇ।
ਪਰ ਅਸੀਂ ਡੁੱਬ ਜਾਂਦੇ ਹਾਂ, ਅਸੀਂ ਬੈਠ ਜਾਂਦੇ ਹਾਂ ਜਦੋਂ ਸਾਡੇ ਤੇ ਕੋਈ ਦੁੱਖ ਆਉਂਦਾ ਹੈ। ਤਾਂ ਗੁਰੂ ਪਾਤਸ਼ਾਹ ਜੀ ਫਿਰ ਅੱਗੇ ਵਧਦੇ ਨੇ, ਜਿਵੇਂ ਦੀਨਾ ਕਾਂਗੜ ਪਿੰਡ ਆਦਿਕ ਪਹੁੰਚਣਾ, ਜਿੱਥੋਂ ਜਫਰਨਾਮਾ ਲਿਖਣਾ, ਇਹ ਆਦਿਕ ਘਟਨਾਵਾਂ ਵਾਪਰਦੀਆਂ ਨੇ। ਤਾਂ ਗੁਰੂ ਪਾਤਸ਼ਾਹ ਜੀ ਦੇ ਸਿਧਾਂਤ ਦੇ ਅਨੁਸਾਰ, ਗੁਰੂ ਅੱਜ ਦੇ ਬਚਨਾਂ ਦੇ ਅਨੁਸਾਰ ਬਾਬਾ ਜੀ ਬਖਸ਼ਿਸ਼ ਕਰਦੇ ਨੇ, ਕਬੀਰ ਜਾਂ ਘਰ ਸਾਧ ਨਾ ਸੇਵੀਏ ਹਰ ਕੀ ਸੇਵਾ ਨਾਹੀ। ਕਹਿੰਦੇ ਭਾਈ ਜਿਸ ਹਿਰਦੇ ਘਰ ਦੇ ਵਿੱਚ, ਜਿਸ ਘਰ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਨਹੀਂ ਅਰਾਧਿਆ ਜਾਂਦਾ, ਸੱਚ ਨੂੰ ਨਹੀਂ ਅਰਾਧਿਆ ਜਾਂਦਾ, ਉਹ ਘਰਾਂ ਦੇ ਵਿੱਚ ਪਰਮਾਤਮਾ ਦੀ ਸੇਵਾ ਵੀ ਨਹੀਂ ਹੋ ਸਕਦੀ। ਹੁਣ ਪਹਿਲੀ ਗੱਲ ਤੇ ਮੈਂ ਕਰ ਰਿਹਾ ਸੀ ਜੀ, ਜਾਂ ਘਰ ਸਾਧ ਨਾ ਸੇਵੀਏ, ਜੇ ਅੰਤਰ ਸੇਵਾ ਨਹੀਂ ਨਾ ਜੀ ਹੋ ਰਹੀ ਸਾਡੇ, ਬੜੇ ਧਿਆਨ ਦੇ ਨਾਲ ਇਸ ਗੱਲ ਨੂੰ ਸ਼ਰਵਣ ਕਰਿਓ, ਪੁਆਇੰਟ ਹੁੰਦੇ ਨੇ ਨਿੱਕੇ ਨਿੱਕੇ ਜਿਹੜੇ ਵਿਸਰ ਜਾਂਦੇ ਨੇ। ਜੇ ਅੰਤਰ ਆਤਮਾ ਦੇ ਅੰਦਰ ਉਸ ਰੱਬ ਦੀ ਸੇਵਾ ਨਹੀਂ ਹੋ ਰਹੀ ਤਾਂ ਬਾਹਰੀ ਰੂਪ ਦੇ ਵਿੱਚ ਕਿਹੜੀ ਸੇਵਾ ਹੁੰਦੀ ਹੈ? ਬਾਹਰੀ ਸੇਵਾ ਜੋੜਿਆਂ ਦੀ ਸੇਵਾ, ਚਾਦਰਾਂ ਝਾੜਨ ਦੀ ਸੇਵਾ, ਚੰਦੋਆ ਲਾਉਣ ਦੀ ਸੇਵਾ, ਰੁਮਾਲੇ ਚੇਂਜ ਕਰਨ ਦੀ ਸੇਵਾ, ਇਹ ਬੜੀਆਂ ਮਹਾਨ ਸੇਵਾ ਨੇ, ਕਰਨੀਆਂ ਨੇ। ਪਰ ਗੁਰ ਕੀ ਸੇਵਾ ਗੁਰ ਸ਼ਬਦ ਵਿਚਾਰ। ਜੇ ਅਸਲ ਗੁਰੂ ਉਸ ਅਕਾਲ ਪੁਰਖ ਪਰਮਾਤਮਾ ਦੀ ਸੇਵਾ ਕਰਨੀ ਹੈ, ਰੱਬ ਦੀ ਸੇਵਾ ਕਰਨੀ ਹੈ, ਹੁਣ ਰੱਬ ਦੀ ਸੇਵਾ ਕਿਵੇਂ ਕਰਾਂਗੇ ਜੀ? ਫੇਰ ਕੇ ਅੱਗੇ ਰੱਖੀਏ ਜਿਤ ਦਿਸੈ ਦਰਬਾਰ। ਸਤਿਗੁਰੂ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ, ਉਸ ਦੇ ਅੱਗੇ ਐਸਾ ਕੀ ਰੱਖਿਆ ਜਾਵੇ? ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਹੈ ਹੀ ਉਹਦਾ ਸਾਰਾ ਕੁਝ ਆ, ਉਹਦੇ ਅੱਗੇ ਸੇਵਾ ਐਸੀ ਕੀ ਰੱਖੀ ਜਾਵੇ, ਕਿਸ ਢੰਗ ਦੇ ਨਾਲ ਉਹਦੀ ਆਰਾਧਨਾ ਕੀਤੀ ਜਾਵੇ ਕਿ ਅਸੀਂ ਸੇਵਾ ਕਰ ਸਕੀਏ। ਰੱਬ ਦੀ ਸੇਵਾ ਕਿਵੇਂ ਹੋਵੇਗੀ ਜੀ? ਮਨਾਂ ਦੇ ਅੰਦਰ ਪ੍ਰਸ਼ਨ ਲੈ ਕੇ ਜਾਇਓ, ਰੱਬ ਦੀ ਸੇਵਾ ਕਰਾਂਗੇ ਕਿਵੇਂ ਅਸੀਂ? ਸੁਖਮਨੀ ਸਾਹਿਬ ਬਾਣੀ ਆਪ ਸਭ ਨੇ ਬਹੁਤ ਪੜ੍ਹੀ ਹੈ, ਉਹਦੇ ਅੰਦਰ ਇੱਕ ਪੰਕਤੀ ਹੈ ਨਾ ਜੀ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਜੇ ਪਰਮਾਤਮਾ ਦੀ ਉਸਤਤ ਕਰਨੀ ਹੈ, ਰੱਬ ਦੀ ਸੇਵਾ ਕਰਨੀ ਹੈ, ਰੱਬ ਨੂੰ ਆਰਾਧਨਾ ਹੈ, ਤੇਰਾ ਵਿਵਹਾਰ ਹੈ ਨਾ ਜਿਹੜਾ, ਤੇਰਾ ਵਿਚਰਨ ਦਾ ਢੰਗ ਹੈ, ਉਹ ਬੜਾ ਸੱਚਾ ਸੁੱਚਾ ਹੋਣਾ ਚਾਹੀਦਾ ਹੈ, ਝੂਠ ਨਹੀਂ ਹੋਣਾ ਚਾਹੀਦਾ ਉਸ ਦੇ ਵਿੱਚ। ਇਹ ਹੈ ਜੀ ਸੇਵਾ ਰੱਬ ਦੀ। ਚਾਰ ਬੰਦਿਆਂ ਦੇ ਵਿੱਚ ਬੈਠਦਾ ਏ, ਚਾਰ ਬੰਦਿਆਂ ਦੇ ਵਿੱਚ ਗੱਲ ਕਰਦਾ ਏ, ਇਮਾਨਦਾਰੀ ਦੇ ਨਾਲ ਗੱਲ ਕਰ, ਆਪਣਾ ਵਿਵਹਾਰ ਸੱਚਾ ਰੱਖ। ਤੇਰੇ ਲਫ਼ਜ਼ਾਂ ਦੇ ਵਿੱਚੋਂ, ਤੇਰੇ ਬੋਲਣ ਦੇ ਵਿੱਚੋਂ ਕਿਸੇ ਨੂੰ ਠੇਸ ਨਾ ਪਹੁੰਚਾ, ਕਿਸੇ ਨੂੰ ਦੁੱਖ ਨਾ ਪਹੁੰਚਾ, ਕਿਸੇ ਨਾਲ ਧੋਖਾ ਬੇਈਮਾਨੀ ਨਾ ਕਰ। ਇਹ ਹੈ ਰੱਬ ਦੀ ਉਸਤਤ। ਪਰ ਇਹਨੂੰ ਅਸੀਂ ਕਿੱਥੇ ਰੱਬ ਦੀ ਉਸਤਤ ਮੰਨਦੇ ਹਾਂ? ਸਾਨੂੰ ਲੱਗਦਾ ਏ ਅਸੀਂ ਗੁਰਬਾਣੀ ਕਥਾ ਕੀਰਤਨ ਸੁਣ ਲਿਆ, ਗੁਰਬਾਣੀ ਦਾ ਜਾਪ ਕਰ ਲਿਆ, ਪਾਠ ਕਰ ਲਿਆ, ਇਹ ਸੇਵਾ ਹੈ ਸਿਰਫ। ਨਹੀਂ, ਉਹ ਸੇਵਾ ਦਾ ਰੂਪ ਹੈ, ਪਰ ਅਸਲ ਸੇਵਾ ਤੇਰੀ ਪਤਾ ਲੱਗੇਗੀ ਜਦੋਂ ਗੁਰੂ ਤੋਂ ਸਿੱਖਿਆਵਾਂ ਲੈ ਲਈਆਂ, ਬਾਹਰ ਜਾ ਕੇ ਤੇਰਾ ਵਿਵਹਾਰ ਕਿੱਦਾਂ ਦਾ ਹੈ ਲੋਕਾਂ ਦੇ ਨਾਲ।
ਤੂੰ ਵਿਚਰਦਾ ਕਿਸ ਤਰ੍ਹਾਂ ਹੈ ਆਪਦੇ ਪਰਿਵਾਰ ਦੇ ਵਿੱਚ, ਤੇਰੀ ਪਤਨੀ ਦੇ ਨਾਲ, ਤੇਰੇ ਬੱਚਿਆਂ ਦੇ ਨਾਲ, ਤੇਰੇ ਮਿੱਤਰਾਂ ਦੇ ਨਾਲ, ਤੇਰੇ ਆਂਢ ਗੁਆਂਢ ਦੇ ਵਿੱਚ ਤੇਰਾ ਵਿਵਹਾਰ ਕਿੱਦਾਂ ਦਾ ਹੈ? ਇਹ ਹੈ ਉਸਤਤ ਮਨ ਮੈਂ ਕਰ ਨਿਰੰਕਾਰ। ਕਿੰਨੀ ਸੌਖੀ ਉਸਤਤ ਹੈ ਜੀ, ਪਰ ਕਰਦਾ ਹੈ ਕੋਈ ਨਹੀਂ। ਕਹਿੰਦੇ ਇਸ ਉਸਤਤ ਤੋਂ ਆਪਾਂ ਕੀ ਲੈਣਾ ਹੈ, ਆਪਾਂ ਲੋਕਾਂ ਤੋਂ ਕੀ ਲੈਣਾ ਹੈ, ਆਪਾਂ ਵਿਵਹਾਰ ਚੰਗਾ ਕਰਕੇ ਕਿਸੇ ਨਾਲ ਕੀ ਲੈਣਾ ਹੈ। ਕੋਈ ਗੁੱਸੇ ਹੁੰਦਾ ਹੈ ਹੋਵੇ, ਕੋਈ ਨਿਰਾਸ਼ ਹੁੰਦਾ ਹੈ ਹੋਵੇ, ਆਪਾਂ ਤੇ ਬੋਲਣਾ ਹੈ ਜੋ ਆਪਣੇ ਮਨ ਦੇ ਵਿੱਚ ਆਉਂਦਾ ਹੈ। ਫਿੱਕਾ ਬੋਲ ਵਿਗੁਚਣਾ ਸੁਣ ਮੂਰਖ ਮਨ ਅਜਾਣ, ਨਾਨਕ ਫਿੱਕੇ ਬੋਲਿਆ ਤਨ ਮਨ ਫਿੱਕਾ ਹੋਏ। ਬੋਲਣ ਲੱਗਿਆ ਕਹਿੰਦੇ ਤੂੰ ਬੋਲ ਦਿੰਨਾ ਏ ਜੋ ਵੀ ਮਨ ਦੇ ਵਿੱਚ ਆਉਂਦਾ ਏ, ਆਪਣਾ ਆਪ ਵੀ ਅੰਦਰੋਂ ਕਲਪਾ ਲੈਨਾ ਏ, ਆਪਣੇ ਆਪ ਨੂੰ ਵੀ ਦੁਖੀ ਕਰਦਾ ਏ, ਦੂਜੇ ਨੂੰ ਵੀ ਪਰੇਸ਼ਾਨ ਕਰਦਾ ਏ। ਤਾਂ ਹੀ ਬਾਬਾ ਜੀ ਨੇ ਕਿਹਾ, ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ ਪੱਲੇ ਸਭ ਕਿਛ ਪਾਏ। ਭਲਾ ਕਰ ਤੂੰ ਜਿੱਥੇ ਹੋ ਸਕਦਾ ਏ, ਪਰ ਨਹੀਂ, ਬੰਦਾ ਆਪਣੇ ਗੁੱਸੇ ਨੂੰ, ਆਪਣੇ ਵਿਵਹਾਰ ਨੂੰ ਨਹੀਂ ਸਮਝਦਾ ਕਿ ਇਹ ਉਸਤਤ ਹੈ ਰੱਬ ਦੀ। ਵਿਵਹਾਰ ਹੀ ਉਸਤਤ ਹੈ ਜੀ। ਮੈਂ ਇੱਕੋ ਗੱਲ ਤੇ ਰੁਕਿਆ ਹੋਇਆ, ਫਿਰ ਮੈਂ ਫਤਿਹ ਬੁਲਾਉਣੀ ਹੈ ਪੰਜ ਮਿੰਟਾਂ ਦੇ ਵਿੱਚ। ਸਾਡਾ ਵਿਚਰਨਾ, ਸਾਡਾ ਲੋਕਾਂ ਨਾਲ ਵਿਵਹਾਰ ਕਰਨਾ, ਗੱਲਾਂ ਬਾਤਾਂ ਕਰਨਾ, ਸੰਸਾਰ ਦੇ ਵਿੱਚ ਰਹਿਣਾ, ਕਿਸ ਢੰਗ ਦੇ ਨਾਲ ਜੀਵਨ ਸ਼ੈਲੀ ਨੂੰ ਜਿਉ ਰਹੇ ਹਾਂ, ਇਹੀ ਰੱਬ ਦੀ ਉਸਤਤ ਹੈ। ਗੁਰਬਾਣੀ ਨੂੰ ਵਿਚਾਰ ਲਿਆ, ਉਹਨੂੰ ਸਮਝ ਲਿਆ, ਬੜੀ ਵਧੀਆ ਗੱਲ ਹੈ। ਉਹ ਸਮਝੇ ਬਿਨਾਂ ਅਗਲਾ ਰਸਤਾ ਸਮਝ ਨਹੀਂ ਆਵੇਗਾ। ਜਦੋਂ ਸਮਝ ਲਿਆ ਤਾਂ ਫਿਰ ਵਿਵਹਾਰ ਚੰਗਾ ਰੱਖ ਆਪਣਾ। ਤੇਰੇ ਵਿਵਹਾਰ ਦੇ ਵਿੱਚ ਇੱਕ ਵੀ ਗੱਲ ਨਜ਼ਰ ਨਹੀਂ ਆ ਰਹੀ ਕਿ ਕਿਤੇ ਕੋਈ ਰੱਬ ਹੈ, ਕਿਤੇ ਕੋਈ ਉਹ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਹੋ ਰਹੀ ਹੈ, ਨਹੀਂ। ਪਰ ਤੂੰ ਕਹਿੰਦਾ ਮੈਂ ਉਸਤਤ ਕਰਦਾ, ਮੈਨੂੰ ਮੈਨੂੰ ਪੰਜਾਹ ਸਾਲ ਹੋ ਗਏ, ਸੱਠ ਸਾਲ ਹੋ ਗਏ ਗੁਰਦੁਆਰੇ ਨਾਲ ਜੁੜਿਆ, ਮੈਂ ਬੜੇ ਸਹਿਜ ਪਾਠ ਕੀਤੇ ਨੇ। ਇੱਕ ਗੱਲ ਮੈਂ ਪ੍ਰਸ਼ਨ ਜੀ ਆਪ ਸਭ ਨੂੰ ਪੁੱਛਣਾ ਚਾਹੁੰਦਾ, ਆਪ ਸਭ ਕਿੰਨੇ ਨੇ ਜਿਨ੍ਹਾਂ ਨੇ ਹੁਣ ਤੱਕ ਸੰਪੂਰਨ ਇੱਕ ਇੱਕ ਸਹਿਜ ਪਾਠ ਸਿਆਣਿਆਂ ਨੇ ਕਰ ਲਏ ਨੇ? ਜੇ ਕਰ ਲਏ ਤਾਂ ਬੜੀ ਮੁਬਾਰਕ ਹੈ, ਬੜਾ ਧੰਨਵਾਦ ਹੈ ਆਪ ਸਭ ਦਾ ਕਿ ਆਪ ਸਭ ਨੇ ਸੰਪੂਰਨ ਸਹਿਜ ਪਾਠ ਕੀਤਾ ਹੈ। ਤੇ ਜਿਹਨੇ ਨਹੀਂ ਕੀਤਾ ਉਹਨਾਂ ਅੱਗੇ ਬੇਨਤੀ ਹੈ, ਉਹ ਭਾਈ ਜ਼ਰੂਰ ਇੱਕ ਇੱਕ ਸਹਿਜ ਪਾਠ ਜ਼ਰੂਰ ਅਰਥਾਂ ਸਮੇਤ ਕਰੋ ਇਸ ਜਹਾਨ ਤੋਂ ਜਾਣ ਤੋਂ ਪਹਿਲਾਂ। ਜਿਹੜੇ ਆ ਬਚਨ ਪੜ੍ਹਦੇ ਆ ਨਾ ਜੀ ਆਪਾਂ, ਹਮ ਧਨਵੰਤ ਪਾਘਟ ਸਚ ਨਾਏ, ਹਰ ਗੁਣ ਗਾਵੇ ਸਹਿਜ ਸੁਭਾਏ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ, ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਅਖੂਟ ਅਤੋਲ, ਖਾਵੇ ਖਰਚੈ ਰਲ ਮਿਲ ਭਾਈ, ਤੋਟ ਨ ਆਵੇ ਬਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਮਸਤਕ ਦੇ ਲੇਖ ਲਿਖਾਈਏ। ਹੁਣ ਅਸੀਂ ਧੰਨਵਾਨ ਮੰਨਦੇ ਹਾਂ ਜੀ ਆਪਣੇ ਆਪ ਨੂੰ। ਪੁੱਤਰ ਭਾਈ ਅਮਰੀਕਾ ਸੈੱਟ ਹੋ ਗਏ ਨੇ, ਬੜੀ ਵਧੀਆ ਗੱਲ ਹੈ, ਬਾਹਰੀ ਪੱਖ ਨੇ, ਜ਼ਰੂਰੀ ਪੱਖ ਨੇ, ਬੜੀ ਵਧੀਆ ਰੱਬ ਦੀ ਬਖਸ਼ਿਸ਼ ਹੈ। ਪਰ ਨਾ ਜੀ, ਇੱਕ ਥਾਂ ਤੇ ਹੋਰ ਕਹੇ ਉਹ ਪਾਤਸ਼ਾਹ, ਇੰਨੀ ਉਮਰ ਹੋ ਗਈ ਅਜੇ ਤੱਕ ਇੱਕ ਸਹਿਜ ਪਾਠ ਅਰਥਾਂ ਸਮੇਤ ਨਹੀਂ ਕੀਤਾ ਮੈਂ।
ਧਰਮ ਦੀਆਂ ਗੱਲਾਂ ਮੈਂ ਬੜੀਆਂ ਕਰਦਾ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਗੱਲਾਂ ਬੜੀਆਂ ਨੇ ਮੇਰੇ ਕੋਲ ਬਹਿਸ ਕਰਨ ਦੇ ਲਈ, ਝਗੜੇ ਕਰਨ ਦੇ ਲਈ, ਧਰਮ ਦੇ ਨਾਮ ਤੇ ਵਿਦਵਾਨ ਬਣਨ ਲਈ, ਵੱਡਾ ਕਥਾਵਾਚਕ ਹੋਣ ਦੇ ਲਈ ਬੜੀਆਂ ਗੱਲਾਂ ਨੇ, ਪਰ ਪਾਤਸ਼ਾਹ ਇੱਕ ਸਹਿਜ ਪਾਠ ਨਹੀਂ ਕੀਤਾ ਮੈਂ, ਤੇਰੇ ਸਿਧਾਂਤ ਨੂੰ ਨਹੀਂ ਸਮਝਿਆ ਅਜੇ ਤੱਕ ਮੈਂ। ਕਿੱਦਾਂ ਕਹੀਏ ਜੀ ਹਮ ਧਨਵੰਤ, ਕਿਵੇਂ ਕਹੀਏ ਸਾਧ ਸੰਗਤ ਜੀ? ਕਹਿ ਸਕਦੇ ਹਾਂ ਹਮ ਧਨਵੰਤ ਭਾਘਟ ਸਚ ਨਾਏ। ਕਿਉਂ ਕਹਿ ਰਹੇ ਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ? ਕਿਉਂਕਿ ਉਹਨਾਂ ਨੇ ਖੋਲ ਡਿੱਠਾ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਉਹਨਾਂ ਨੇ ਦਾਦੇ ਪੜਦਾਦਿਆਂ ਦਾ ਖਜ਼ਾਨਾ ਗੁਰੂ ਨਾਨਕ ਪਾਤਸ਼ਾਹ ਦੀ ਆ ਬਖਸ਼ਿਸ਼ ਨੂੰ ਖੋਲ ਕੇ ਵੇਖਿਆ ਏ, ਸਮਝਿਆ ਏ, ਪੜ੍ਹਿਆ ਏ, ਕਮਾਇਆ ਏ, ਜੀਵਨ ਦੇ ਵਿੱਚ ਧਾਰਨ ਕੀਤਾ ਏ। ਅਸੀਂ ਕਿਵੇਂ ਕਹਾਂਗੇ? ਇਹ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿ ਰਹੇ ਨੇ, ਉਹਨਾਂ ਦੇ ਜੀਵਨ ਦੀ ਗੱਲ ਕਹਿ ਰਹੇ ਨੇ। ਆਪਾਂ ਤੇ ਤਾਂ ਕਹਾਂਗੇ ਨਾ ਜੇ ਆਪਾਂ ਵੀ ਕਮਾਈਏ, ਆਪਾਂ ਵੀ ਗੁਰਬਾਣੀ ਨੂੰ ਅਰਥਾਂ ਸਮੇਤ ਪੜ੍ਹਨਾ ਸ਼ੁਰੂ ਕਰੀਏ ਤਾਂ ਹੀ ਕਹਾਂਗੇ। ਨਹੀਂ ਤੇ ਆਪਣੇ ਹਿਰਦਿਆਂ ਵੱਲ ਝਾਤੀ ਮਾਰਿਓ, ਜਿਸ ਜਗਤ ਦੇ ਮਾਲਕ ਨੂੰ ਇੰਨੀ ਉਮਰ ਹੋ ਗਈ ਮੱਥਾ ਟੇਕਦਿਆਂ, ਜਿਹਤੋਂ ਧੀਆਂ ਪੁੱਤਰ ਮੰਗਦਿਆਂ, ਪੈਸਾ ਮੰਗਦਿਆਂ, ਘਰ-ਬਾਰ ਮੰਗਦਿਆਂ, ਗੱਡੀਆਂ ਕਾਰਾਂ ਮੰਗਦਿਆਂ, ਖਾਣ ਪੀਣ ਮੰਗਦਿਆਂ, ਕਦੇ ਉਸ ਪਾਤਸ਼ਾਹ ਨੂੰ ਮੰਗਣ ਨੂੰ ਦਿਲ ਨਹੀਂ ਕਰਦਾ ਕਿ ਪਾਤਸ਼ਾਹ ਇੱਕ ਸਹਿਜ ਪਾਠ ਤੇ ਕਰਵਾਓ। ਕਈ ਇੱਕ ਵਾਰ ਤੇ ਅਰਥਾਂ ਸਮੇਤ ਮੇਰੇ ਹਿਰਦੇ ਵਿੱਚ ਆ ਕੇ ਵਸ ਜਾਓ, ਐਡਾ ਅਮੋਲਕ ਖਜ਼ਾਨਾ ਸਾਡੇ ਵਿਚਕਾਰ ਹੈ, ਇੱਕ ਸਹਿਜ ਪਾਠ ਤੇ ਬਖਸ਼ੋ ਮੈਨੂੰ, ਉਮਰ ਬੜੀ ਹੋ ਗਈ ਮੇਰੀ, ਹੁਣ ਪਤਾ ਨਹੀਂ ਕਦੋਂ ਮੌਤ ਨੇ ਆ ਕੇ ਘੇਰਾ ਪਾ ਲੈਣਾ ਹੈ, ਥੋੜ੍ਹੀ ਜਿਹੀ ਕਿਰਪਾ ਕਰੋ। ਹਮ ਧਨਵੰਤ ਭਾਘਟ ਸਚ ਨਾਏ, ਹਰ ਗੁਣ ਗਾਵੇ ਸਹਿਜ ਸੁਭਾਏ। ਕਿਰਪਾ ਕਰਿਓ ਭਾਈ, ਜ਼ਰੂਰ ਸਹਿਜ ਪਾਠ ਕਰਿਓ, ਆਪਣੇ ਬੱਚਿਆਂ ਨੂੰ ਵੀ ਨਾਲ ਬਿਠਾਇਓ। ਕਬੀਰ ਜਾਂ ਘਰ ਸਾਧ ਨਾ ਸੇਵੀਐ, ਨਹੀਂ ਸੇਵਿਆ ਆਪਣੇ ਹਿਰਦੇ ਘਰ ਵਿੱਚ ਤੋਂ, ਉਸਤਤ ਨਹੀਂ ਕੀਤੀ, ਉਸਤਤ ਮਨ ਮੈਂ ਦੁਬਾਰਾ ਫਿਰ ਉੱਥੇ ਆਇਓ। ਕਰ ਨਿਰੰਕਾਰ ਕਰ ਮਨ ਮੇਰੇ ਸਤ ਵਿਵਹਾਰ, ਆਪਣਾ ਵਿਵਹਾਰ ਸੱਚਾ ਬਣਾ, ਫਿਰ ਸੇਵਾ ਹੋਵੇਗੀ। ਕਹਿੰਦੇ ਹਰ ਕੀ ਸੇਵਾ ਨਾਹੀ, ਹਰੀ ਦੀ ਸੇਵਾ ਨਹੀਂ ਹੈਗੀ, ਤੇ ਘਰ ਮਰਹਟ ਸਾਰਖੇ ਭੂਤ ਵਸੈ ਤਿਨ ਮਾਹੇ। ਵੇਖ ਕਹਿੰਦੇ ਤੈਨੂੰ ਲੱਗਦਾ ਹੋਵੇਗਾ ਕਿ ਤੇਰੇ ਘਰ ਦੇ ਵਿੱਚ ਤੁਸੀਂ ਮਨੁੱਖ ਰਹਿੰਦੇ ਹੋ, ਦੋ ਤੇਰੇ ਪੁੱਤਰ ਨੇ, ਧੀਆਂ ਨੇ, ਪਤੀ ਪਤਨੀ ਹੈ, ਦਾਦਾ ਦਾਦੀ ਨੇ, ਪਰ ਕਹਿੰਦੇ ਗੁਰੂ ਪਾਤਸ਼ਾਹ ਨਹੀਂ। ਕਹਿੰਦੇ ਨਹੀਂ ਭਾਈ, ਭੂਤ ਹੋ ਸਕਦੇ ਨੇ, ਉਹ ਘਰ ਦੇ ਵਿੱਚ ਇਨਸਾਨ ਨਹੀਂ ਹੈਗੇ ਜਿੱਥੇ ਸੱਚ ਨਹੀਂ ਵਰਤਦਾ, ਜਿੱਥੇ ਆਪਸੀ ਪਿਆਰ ਨਹੀਂ ਹੈਗਾ, ਇੱਕ ਦੂਜੇ ਦੀ ਕਦਰਾਂ ਕੀਮਤਾਂ ਨਹੀਂ ਹੈਗੀਆਂ। ਕਹਿੰਦੇ ਨਹੀਂ, ਉਸ ਘਰਾਂ ਦੇ ਵਿੱਚ ਇਨਸਾਨ ਨਹੀਂ ਹੈਗੇ, ਉੱਥੇ ਭੂਤ ਹੀ ਭੂਤ ਨੇ। ਤੇ ਨਾਲ ਥੋੜ੍ਹਾ ਜਿਹਾ ਕਹਿ ਕੇ ਜੀ ਮੈਂ ਫਿਰ ਫਤਿਹ ਬੁਲਾ ਦੇਵਾਂ, ਬਾਹਰੀ ਭੂਤ ਭਾਈ ਹੁੰਦੇ ਹੋਣਗੇ ਜਿਹੜੇ ਗੁਰਬਾਣੀ ਨਹੀਂ ਪੜ੍ਹਦੇ, ਪਰ ਗੁਰੂ ਦਾ ਸਿੱਖ ਜੇ ਕਦੇ ਇਹ ਕਹੇ ਕਿ ਬਾਹਰੀ ਭੂਤ ਹੁੰਦੇ ਨੇ ਤਾਂ ਮਾਫ ਕਰਿਓ, ਫਿਰ ਗੱਲ ਉੱਥੇ ਹੀ ਆ ਕੇ ਟਿਕ ਜਾਂਦੀ ਹੈ। ਹਮ ਧਨਵੰਤ ਭਾਘਟ ਸਚ ਨਾਏ। ਹਰੇ ਹਲੇ ਕਹਿਣ ਜੋਗੇ ਨਹੀਂ ਹੋਏ, ਹਲੇ ਹਲੇ ਹੈਗੇ ਨੇ ਬਾਹਰੀ ਭੂਤ ਪ੍ਰੇਤ, ਹਲੇ ਹੈਗੇ ਨੇ ਆ ਬਾਹਰੀਆਂ ਨਜ਼ਰਾਂ ਲੱਗਦੀਆਂ ਨੇ, ਹਲੇ ਤੰਤਰ ਮੰਤਰ ਹੈਗੇ ਨੇ। ਜਿਸ ਦਿਨ ਇਹ ਕਹਿਣ ਦੇ ਕਾਬਿਲ ਹੋ ਗਏ ਹਮ ਧਨਵੰਤ ਭਾਘਟ ਸਚ ਨਾਏ, ਫਿਰ ਸਮਝ ਆਵੇਗਾ ਪਾਤਸ਼ਾਹ ਅਸਲ ਭੂਤ ਤੇ ਅਸੀਂ ਆ।
ਅਸਲ ਸ਼ੈਤਾਨ ਤੇ ਆ ਮਨੁੱਖ ਹੀ ਬਣਿਆ ਹੋਇਆ ਏ, ਜਿਹੜਾ ਦੂਜੇ ਮਨੁੱਖ ਨੂੰ ਮਾਰਨ ਲੱਗਿਆ ਗੁਰਹੇਜ ਨਹੀਂ ਕਰਦਾ, ਜਿਹੜਾ ਦੂਜੇ ਦਾ ਗਲਾ ਘੋਟਣ ਲੱਗਿਆ ਗੁਰਹੇਜ ਨਹੀਂ ਕਰਦਾ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹੱਤਿਆ ਕਮਾਹੇ। ਹੈਗੇ ਨੇ ਐਸੇ ਮਨੁੱਖ ਵੀ। ਗੁਰੂ ਪਾਤਸ਼ਾਹ ਸਾਡੇ ਸਾਰਿਆਂ ਤੇ ਕਿਰਪਾ ਕਰਨ, ਭੂਤ ਨਾ ਬਣ ਜਾਈਏ ਕਿਤੇ, ਗੁਰੂ ਦੇ ਸੇਵਕ ਬਣੀਏ, ਦੇਵਤੇ ਬਣੀਏ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਦੇਵਤੇ ਗੁਰੂ ਪਾਤਸ਼ਾਹ ਸਾਨੂੰ ਬਣਾਉਂਦੇ ਨੇ। ਆਪ ਸਭ ਦਾ ਤਹਿ ਤਹਿ ਦਿਲੋਂ ਧੰਨਵਾਦ। ਸਮੁੱਚੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ ਦੇਣੀ ਜੀ। ਅਗਾਂਹ ਤੋਂ ਗੁਰੂ ਪਾਤਸ਼ਾਹ ਸੁਮੱਤ ਬਖਸ਼ਣ। ਅੰਤ ਵਿੱਚ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।